ਮਦਦ ਕਰੋ ਡਿਸਟ੍ਰਿਕਟ ਸ਼ਹਿਰ ਕੋਰਦੇ ਵਿੱਚ ਅਸੀਂ ਐਫਆਰ ਦਰਜ ਕੀਤੀ ਸੀ 288 ਨੰਬਰ ਸਿਟੀ ਕਾਰਨ ਦੇ ਵਿੱਚ ਸਾਡੇ ਸੀਏ ਜੀ ਚਾਰਜ ਗੁਰਪ੍ਰੀਤ ਔਰ ਉਹਨਾਂ ਦੀ ਟੀਮ ਬਹਲੋ ਔਰ ਇਹਦੇ ਵਿੱਚ ਅਸੀਂ ਅਜੇ ਵਾਲਿਆ ਨਾਮ ਦਾ ਇੱਕ ਬੰਦੇ ਨੂੰ ਫੜਿਆ ਸੀਗਾ ਔਰ ਉਹਦੀ ਕੋਲੋਂ ਪ੍ਰੋਕਸੀਮੇਟਲੀ ਜਿਹੜੀ ਰਿਕਵਰੀ ਹੋਈ ਸੀ ਹਾਊਜ਼ਡਸ ਦੇ ਵਿੱਚ ਗੋਲੀਆਂ ਜਿਹੜੀਆਂ ਹੈਗੀਆਂ ਸੀਗੀਆਂ 32000 ਦੇ ਕਰੀਬ ਗੋਲੀਆਂ ਇੱਕ ਕੈਪਸੂਲ ਉਹਦੇ ਕੋਲ ਮਿਲੇ ਸੀਗੇ ਉਹਦੀ ਫਾਰਦਰ ਜਿਹੜੀ ਇਨਟੈਰੋਗੇਸ਼ਨ ਦੇ ਵਿੱਚ ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ ਬੈਕਵਰਡ ਲਿੰਕ ਦੇ ਵਿੱਚ ਇੰਟਰ ਸਟੇਟ ਹੈਗਾ ਸਾਡਾ ਜਿਹੜਾ ਬੰਦਾ ਸੀ ਨੋਮਿਨੇਟ ਕੀਤਾ ਉਹ ਬਾਗਰੇ ਤੋਂ ਆ ਮਿਸਟਰ ਯਾਦਵ ਜੀ ਆਗੇ ਉਤੋਂ ਔਰ ਫਾਰਵਰਡ ਲਿੰਕ ਦੇ ਵਿੱਚੋਂ ਅਪਤਾਰ ਇਹਨਾਂ ਗੜਦੀਵਾਲ ਤੋਂ ਜੁਦੀ ਕਰਮਜੀਤ ਹੈਗਾ ਟਮਾਟਰ ਟਨ ਤੋਂ ਚੈਨ ਦੀ ਰਜਿੰਦਰ ਵਿਚਾਰਣ ਇਹ ਤਿੰਨੋ ਹੀ ਹੈਗੇ ਆ ਟਾਂਡੇ ਤੋਂ ਪਰ ਇਹਨਾਂ ਦੇ ਗ੍ਰੰ ਟੋਟਲ ਅਸੀਂ 21601 ਕੈਪਸੂਲ ਹੈ 2800 ਗੋਲੀਆਂ ਆ ਮਾਰਕ ਹੈਗੀਆਂ 5000 ਹੋਰ ਡਿਫਰੈਂਟ ਗੋਲੀਆਂ ਹੈਗੀਆਂ ਔਰ 10 ਲੱਖ ਤੇ ਕਰੀਬ ਜਿਹੜੀ ਡਰਗ ਮਣੀ ਕੁਝ ਅਜੇ ਤੋਂ ਮਣੀ ਸੀ ਕੁਝ ਇਹਦੇ ਤੋਂ ਮਣੀ ਸੀ ਆਪਣੇ ਕੋਲ ਇਹਰੇ ਟਾਂਡੇ ਵਾਲਾ ਇੱਕ 5 ਲੱਖ ਉਹਨਾਂ ਤੋਂ ਟੰਡ ਲੈਣਾ ਤਾਂ 5 ਲੱਖ ਨਹੀਂ ਸੀ ਅਜੇ ਦੇਖੇ ਪਰ ਇਨੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਗoing ਆਨ ਹੈਗੀ ਆ ਔਰ ਜਿਹੜੇ ਇਹਦੇ ਫਾਰਵਰਡ ਲਿੰਕਸ ਹੈਗੇ ਆ ਔਰ ਬੈਕਵਰਡ ਲਿੰਕਸ ਹੈਗੇ ਆ ਇਹਨੂੰ ਅਸੀਂ ਲੈਜੈਂਡ ਤੱਕ ਲੈ ਕੇ ਜਾਵਾਂਗੇ ਤਾਂਕਿ ਜਿਹੜੇ ਇਸ ਨਸ਼ੇ ਦੇ ਨੈਸ਼ਨਲ ਕੈਪਸੂਲ ਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ ਉਹਨੂੰ ਅਸੀ ਕੱਟ ਲਿਆ। ਬੰਦੇ ਆ ਗਏ ਤਾਂ ਕਿਸ ਤਰ੍ਹਾਂ ਦੀ ਮੰਗੇ। ਇਹਨਾਂ ਦਾ ਜਿਹੜੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਕੋਰੀਅਰ ਕਰਦਾ ਸੀਗਾ ਉੱਥੋਂ ਆਗਰੇ ਵਾਲੇ ਬੰਦੇ ਨਾਲ ਇਹਦਾ ਫੋਨ ਤੇ ਲਿੰਕ ਸੀਗਾ ਇੰਟਰਨੈਟ ਕਾਲਿੰਗ ਹੈ ਦੀਆਂ। ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਸੈਂਡ ਕਰ ਦਿੰਦਾ ਸੀਗਾ। ਸੀ ਔਰ ਇੱਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਦਿਖਾ ਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀਗਾ ਜਿਹੜਾ ਕੋਰੀਅਰ ਆਉਂਦਾ ਸੀ ਫਿਰ ਕੀ ਇਹ ਇੱਕ ਕੋਈ ਗੈਂਗ ਸੀਗੀ ਜਾਂ ਕਿੰਨੇ ਕੁ ਜਿਹਦੇ ਵਿੱਚ ਬੰਦੇ ਦੇਖੋ ਗੈਗੀ ਹੋਗੇ ਨਾ 6 ਤਾਂ ਹੋਗੇ ਹਾਂ ਸਰ ਹੋਰ ਬੰਦੇ ਸਾਡੇ ਨਾਲ ਕਿੰਨੇ ਹੈਗੇ ਹਾਂ ਹਾਂ ਇਸ ਦਾ ਨਾਮ ਨੈਟਵਰਕ ਸੀਗਾ ਇਹ ਨਸ਼ੀਲੇ ਕੈਪਸੂਲ ਗੋਲੀਆਂ ਦਾ ਸਰ ਹੋਰ ਕਿੰਨੇ ਕੁ ਜੌੜੇ ਨਾਲ ਹੋ ਦੇਖੋ ਹਾਲੇ ਤੱਕ ਜਿਹੜੇ ਸਾਡੇ ਕੋਲ ਔਨ ਰਿਕਾਰਡ ਹੈਗੇ ਮੈਂ ਹਾਲੇ ਉਹਨਾਂ ਦਾ ਨਾਂ ਨਹੀਂ ਲਾਵਾਂਗਾ ਦੋ ਤੋਂ ਤਿੰਨ ਬੰਦੇ ਹੈਗੇ ਹੋਰ ਜਿਹੜੇ ਅਸੀਂ ਆਲੇ ਰੌਂਡ ਅਪ ਕਰਨੇ ਹੈਗੇ ਆ ਔਰ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਚ ਜਿੰਨੇ ਦਾ ਸਾਡੇ ਕੋਲ ਐਵਿਡੈਂਸ ਆਈ ਆ ਰਹੀ ਹੈ ਕਿ ਕਿ ਐਵਿਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਲਿੰਕ ਐਵੀਡੈਂਸ ਲਈ ਔਰ 23 ਤਰ੍ਹਾਂ ਦੀਆਂ ਜਨ ਕਿ ਜਿੰਨਾ ਭਾਜੀ ਨੇ ਗੱਲ ਕੀਤੀ ਆ ਔਰ ਵਹਾਂ ਹੈਗੀਆਂ ਐਵੀਡੈਂਸ ਹੋਏਗੀ 100% ਲੋਕੀਤ ਸਰ ਜੋ ਅਜੇ ਉਹਦੇ ਤੇ ਪਹਿਲੇ ਵੀ ਕੋਰਚਾ ਹੈ ਅਜੇ ਤੇ ਪਰਚਾ ਹੈਗਾ ਕਰਮਜੀਤ ਤੇ ਵੀ ਹੈਗਾ ਰਜਿੰਦਰ ਤੇ ਵੀ ਹੈਗਾ ਸਰੀਕ ਕਨੁਕ ਦੀ ਮਿੱਟੀ ਇਹ ਪੂਰੀ ਅਖੂ ਹੀ ਕਾਰਨ ਜਿਹੜੀ ਇਹਦੀ ਇੰਟਰੋਗੇਸ਼ਨ ਆਈ ਹੈ ਅਪਰੋਕਸੀਮੇਟਲੀ ਇਹ ਹੈ 1.5 ਤੋਂ 2 ਸਾਲ ਤੋਂ ਇਹ ਕੰਮ ਕਰ ਰਿਹਾ ਸਰ ਜਿਹੜੇ ਆਗਰੇ ਤੋਂ ਮੰਗਾਰੇ ਸੀ ਉੱਥੇ ਵੀ ਕੋਈ ਪਰਚ ਬਗਰਾ ਹੋਵੇਗਾ ਜਿਹੜੇ ਸਪਲਾਈਅਰ ਸਪਲਾਈਅਰ ਹੈਗਾ ਬਿਲਕੁਲ ਵੀ ਨਾਮਿਨੇਟ ਅਸੀਂ ਕੀਤਾ ਉਹ ਬੈਕਵਰਡ ਤੋਂ ਉਹਦੀ ਐਵਿਡੈਂਸ ਕਲੈਕਟ ਕਰ ਰਹੇ ਹਾਂ ਅਸੀਂ ਜਿਹੜੇ ਅਕਾਊਂਟਸ ਪੈਸੇ ਗਏ ਆ ਕੁਝ ਚਲੋ ਬੈਂਕਡੀਆਂ ਹੁੰਦੀਆਂ ਕੋਈ ਸਟ੍ਰੋਲਸ ਹੁੰਦੀਆਂ ਜਿਹੜੇ ਜਿਹੜੇ ਕਾਉਂਟਸ ਤੇ ਪੈਸੀ ਟ੍ਰਾਂਸਫਰ ਕੀਤੇ ਆ ਪਲੱਸ ਕੋਰੀਅਰ ਵਾਲੇ ਨੇ ਵੀ ਕਰਾਨੀ ਆਲੇ ਹਾਂ ਕੋਰੀਅਰ ਵਾਲੇ ਦਾ ਵੀ ਕੋਰੀਅਰ ਵਾਲੇ ਨੂੰ ਪੁੱਛਾਂਗੇ ਜੀ ਬਦੌਂਟ ਐਡਰੈਸ ਤੁਸੀਂ ਕਿਵੇਂ ਬਦੌਂਟ ਆਈਡੀ ਤੁਸੀਂ ਇੱਕ ਬੰਦਿਆ ਆਉਂਦਾ ਆ ਤੁਹਾਡਾ ਉੱਥੇ ਤੇ ਵੰਡਣਾ ਸਰ ਇਹ ਸਿਰਫ ਸਪਲਾਈ ਕਰਦੇ ਸੀ ਕਿ ਕੋਈ ਲੋਕਲ ਦੁਕਾਨ ਵਾਲਾ ਕੋਰੀਅਰ ਹੈ ਮੈਡੀਕਲ ਸਟੋਰ ਵਾਲਾ ਜੀ ਕਿ ਜਿਹੜਾ ਕੰਢੇ ਵਾਲਾ ਸ਼ੋਪ ਵਾਲਾ ਕਰੇ ਰੱਖਿਆ ਹੋਇਆ ਇਹਨਾਂ ਨੇ ਗਡਾਉਂ ਬਣਾਇਆ ਹੋਇਆ ਸੀ ਜੇ ਤੁਸੀਂ ਗਾਹਕ ਜਾਂਦਾ ਸੀ ਘਰੋਂ ਨੂੰ ਚੁਕਾਉਂਦੇ ਸੀ ਉਤੇ ਡਾਂਡੇ ਵਾਲੀ ਜਿਹੜੀ ਸਪਲਾਈ ਸੀ ਅਪ ਟੂ ਪਲੱਸ ਬੇਗੋਵਾਲ ਤੱਕ। ਔਰ ਇਧਰ ਦਸੂਆ ਮਕਰੀਆਂ। ਕਿ 메ਨ ਸਪਲਾਇਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇੱਥੋਂ ਚੱਕਦਾ ਸੀ ਇਹਦੇ ਮੋਬਲੀ ਤੋਂ ਲੈਂਦਾ ਸੀ। ਕਰਮਜੀਤ ਚੱਕ ਕੇ ਇਹਨਾਂ ਨੂੰ ਸਪਲਾਈ ਦੇਂਦਾ ਸੀ ਡਾਂਡੇ ਵਾਲੇ ਡਾਂਡੇ ਵਾਲੇ ਅੱਗੇ ਬਹੁਤ ਬਹੁਤ ਦੁਕਾਨਾਂ 'ਤੇ ਸਪਲਾਈ ਕਰਦੀ ਸੀ। ਠੀਕ ਹੈ ਜੀ।